ਬਦਾਮ, ਅਖਰੋਟ, ਦਾਖਾਂ, ਮਖਾਣੇ, ਇਹ ਸਾਰਿਆਂ ਦਾ ਮਿਸ਼ਰਣ ਆ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਦਾਂਗੇ। ਫਿਰ ਇਹਦੇ ਵਿੱਚ ਜਿਹੜੇ ਆਪਣੀ ਇਹ ਚਾਹਣੀ ਤਿਆਰ ਹੋ ਰਹੀ ਆ, ਇਹ ਮਿਕਸ ਕਰਕੇ ਇਹਦੀ ਆਪਾਂ ਲੱਡੂ ਵੱਟਾਂਗੇ। ਜੇ ਤਾਂ ਤੁਸੀਂ ਇਦਾਂ ਹੀ ਪੰਜੀਰੀ ਬਣਾਉਣੀ, ਫਿਰ ਤੁਸੀਂ ਸ਼ੱਕਰ ਬਿਨਾਂ ਚਾਹਣੀ ਦੇ ਇਦਾਂ ਹੀ ਪਾ ਸਕਦੇ, ਇਦਾਂ ਹੀ ਮਿਕਸ ਕਰ ਲਿਓ, ਆਪਣੇ ਮਟੀਰੀਅਲ ਦੇ ਵਿੱਚ ਸ਼ੱਕਰ ਪਾ ਲਓ। ਜੇ ਤੁਸੀਂ ਪਿੰਨੀਆਂ ਬਣਾਉਣੀਆਂ ਜਾਂ ਲੱਡੂ ਟਾਈਪ ਕੁਝ ਬਣਾਉਣਾ ਆ, ਫਿਰ ਤੁਹਾਨੂੰ ਚਾਹਣੀ ਦੇ ਬਣਾ ਕੇ ਉਹਦੇ ਨਾਲ ਤੁਸੀਂ ਮਿਕਸ ਕਰ ਲਿਓ, ਕਿਉਂਕਿ ਫਿਰ ਉਹ ਇੱਕ ਤਰ੍ਹਾਂ ਪੇਸਟ ਦਾ ਕੰਮ ਕਰਦੀ ਆ, ਉਹ ਤੁਹਾਡੇ ਲੱਡੂ ਵੱਟੇ ਜਾਣਗੇ ਚਾਹਣੀ ਦੇ ਨਾਲ। ਆਪਣੀ ਹੋ ਗਈ ਆ ਜੀ ਰੈਡੀ। ਹੁਣ ਆਪਾਂ ਚੱਕ ਕੇ ਆਪਣੇ ਇਹਨੂੰ ਮਟੀਰੀਅਲ 'ਚ ਪਾ ਦਾਂਗੇ ਚੰਗੀ ਤਰ੍ਹਾਂ, ਫਿਰ ਇਹਨੂੰ ਮਿਕਸ ਕਰ ਦਾਂਗੇ। ਫਿਰ ਆਪਾਂ ਹੁਣ ਇਹਦੀ ਵੱਟਾਂਗੇ ਪਿੰਨੀਆਂ। ਤੁਹਾਨੂੰ ਦਿਖਾਉਂਦੇ ਫਿਰ ਕਿੱਦਾਂ ਵੱਟ ਹੋਈਆਂ ਪਿੰਨੀਆਂ ਆਪਣੇ। ਆਪਾਂ ਮਿਕਸ ਇਹਨੂੰ ਕਰ ਲਿਆ ਆ। ਹੁਣ ਮਿਕਸ ਇਹਨੂੰ ਇਸ ਤਰ੍ਹਾਂ ਕਰਿਓ ਕਿ ਸਾਰਾ ਮਟੀਰੀਅਲ ਚੰਗੀ ਤਰ੍ਹਾਂ ਹੋ ਜੇ, ਕਿ ਸੁੱਕਾ ਨਾ ਰਹੇ, ਫਿਰ ਤੁਹਾਡੇ ਪਿੰਨੀ ਨਹੀਂ ਵੱਟੀ ਜਾਣੀ ਇਹਦੀ। ਚਲੋ ਵੱਟਦੇ ਇਹਦੀ ਪਿੰਨੀਆਂ। ਲੋ ਆਪਾਂ ਵੱਟ ਰਹੇ ਜੀ ਹੁਣ ਪਿੰਨੀਆਂ। ਪਿੰਨੀਆਂ ਆਪਾਂ ਛੋਟੇ ਸਾਈਜ਼ ਦੀਆਂ ਵੱਟਾਂਗੇ, ਕਿਤੇ ਖਾਣ ਦੇ ਵਿੱਚ ਵੀ ਆਸਾਨੀ ਹੈ। ਇਹਦਾ ਬੰਦਾ ਇਦਾਂ ਲੰਚ, ਡਿਨਰ, ਬ੍ਰੇਕਫਾਸਟ 'ਚ ਈਜ਼ੀ ਖਾ ਸਕਦਾ ਤੇ ਕੈਰੀ ਕਰਨੀਆਂ ਵੀ ਸੌਖੀਆਂ। ਤੇ ਇੱਕ ਦੋ ਪਿੰਨੀਆਂ ਰੋਜ਼ ਆਪਣਾ ਖਾਣੇ ਦੇ ਨਾਲ ਖਾ ਸਕਦਾ ਆ। ਇਹ ਲੋ ਜੀ, ਆਪਾਂ ਫਿਰ ਦਿਖਾਉਂਦੇ ਜਦੋਂ ਵੱਟੀਆਂ ਗਈਆਂ ਸਾਰੀਆਂ ਪਿੰਨੀਆਂ ਆਪਣੀਆਂ। ਲੋ ਜੀ, ਆਪਣੀਆਂ ਪਿੰਨੀਆਂ ਗਈਆਂ ਬਣ। ਹੁਣ ਆਪਾਂ ਕਰਦੇ ਇਹਨਾਂ ਨੂੰ ਇੰਜੋਏ ਕਰਦੇ ਆ। ਤੇ ਮੈਂ ਸਭ ਨੂੰ ਰਿਕੁਐਸਟ ਕਰਦਾ, ਜਿਹਨੂੰ ਵੀ ਸਰੀਰ 'ਚ ਕਮਜ਼ੋਰੀ ਜਾਂ ਥਕਾਵਟ ਲੱਗਦੀ ਹੈ ਕਿ ਹਾਂਜੀ ਸਰੀਰ ਥੱਕਿਆ ਥੱਕਿਆ ਰਹਿੰਦਾ, ਇੱਕ ਵਾਰ ਬਣਾ ਕੇ ਖਾ ਕੇ ਦੇਖਿਓ ਜ਼ਰੂਰ ਤੇ ਰਿਜ਼ਲਟ ਦੇਖਿਓ, ਤੁਸੀਂ ਘੋੜੇ ਵਰਗੇ ਹੋ ਜਾਓਗੇ। ਤੇ ਰਿਕੁਐਸਟ ਆ, ਬਣਾਇਓ ਜ਼ਰੂਰ ਤੇ ਖਾਇਓ। ਚੰਗਾ ਜੀ, ਮਿਲਦੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ। ਤੇ ਚੈਨਲ ਨੂੰ ਸਪੋਰਟ ਕਰਿਓ, ਲਾਈਕ ਕਰਿਓ ਵੀਡੀਓ ਨੂੰ, ਕਮੈਂਟ ਕਰਿਓ ਕਿੱਦਾਂ ਲੱਗੀਆਂ ਤੁਹਾਨੂੰ, ਤੇ ਪੇਜ ਨੂੰ ਪਲੀਜ਼ ਸਬਸਕ੍ਰਾਈਬ ਕਰਿਓ। Thank you ਜੀ, ਸਤਿ ਸ੍ਰੀ ਅਕਾਲ।